ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਸਾਖੀ ਦੱਸਣ ਜਾ ਰਹੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਪੱਥਰ ਨੂੰ ਮੋਮ ਕਿਵੇਂ ਬਣਾਇਆ। ਆਓ ਅੱਗੇ ਗੱਲ ਕਰਦੇ ਹਾਂ। ਅਰਬ ਅਤੇ ਹੋਰ ਕਈ ਦੇਸ਼ਾਂ ਦੀ ਯਾਤਰਾ ਕਰਨ ਤੋਂ ਬਾਅਦ ਪੰਦਰਾਂ ਸੌ ਇੱਕੀ ਈਸਵੀ ਵਿੱਚ ਗਰਮੀਆਂ ਦਾ ਮੌਸਮ ਸੀ। ਗੁਰੂ ਨਾਨਕ ਦੇਵ ਜੀ ਹਸਨ ਅਬਦਾਲ ਨਾਮਕ ਸਥਾਨ ਤੇ ਪਹੁੰਚ ਗਏ। ਹਸਨ ਅਬਦਾਲ ਅਜੋਕੇ ਪਾਕਿਸਤਾਨ ਦੇ ਰਾਵਲਪਿੰਡੀ ਤੋਂ ਪਹਾੜਾਂ ਦੇ ਪੱਛਮ ਵੱਲ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਪਹਾੜੀ ਇਲਾਕਾ ਹੈ ਅਤੇ ਇੱਥੇ ਕੁਝ ਥਾਵਾਂ ਤੇ ਕੁਦਰਤੀ ਝਰਨੇ ਹਨ ਜੋ ਜ਼ਮੀਨ ਤੇ ਵਗਦੇ ਹਨ। ਗੁਰੂ ਜੀ ਤੇ ਭਾਈ ਮਰਦਾਨਾ ਇੱਕ ਪਹਾੜੀ ਦੇ ਪੈਰਾਂ ਵਿੱਚ ਸਥਾਨ ਤੇ ਇਸ ਸਥਾਨ ਤੇ ਰੁਕੇ ਸਨ। ਇੱਕ ਰੁੱਖ ਦੀ ਠੰਡੀ ਛਾਂ ਹੇਠ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹ ਉਹਨਾਂ ਦਾ ਆਮ ਅਭਿਆਸ ਸੀ। ਹੌਲੀ-ਹੌਲੀ ਸਥਾਨਕ ਸੰਗਤਾਂ ਗੁਰੂ ਜੀ ਦੇ ਆਲੇ-ਦੁਆਲੇ ਇਕੱਠੀਆਂ ਹੋਣ ਲੱਗ ਪਈਆਂ। ਜਲਦੀ ਹੀ ਲੋਕਾਂ ਦੀ ਇੱਕ ਵੱਡੀ ਭੀੜ ਇਕੱਠ ਤੌਰ ਤੇ ਗੁਰੂ ਜੀ ਦੇ ਦੁਆਲੇ ਇਕੱਠੀ ਹੋਣ ਲੱਗੀ। ਉਸ ਨੇ ਉਹਨਾਂ ਨਾਲ ਪਰਮਾਤਮਾ ਅਤੇ ਪਵਿੱਤਰ ਮਾਰਗ ਬਾਰੇ ਗੱਲਬਾਤ ਕੀਤੀ। ਗੁਰੂ ਸਾਹਿਬ ਨੇ ਉਹਨਾਂ ਨੂੰ ਪਰਮਾਤਮਾ ਅਤੇ ਉਸ ਦੀਆਂ ਰਚਨਾਵਾਂ ਦੀ ਮਹਾਨਤਾ ਬਾਰੇ ਦੱਸਿਆ ਅਤੇ ਦੱਸਿਆ ਕਿ ਸਾਨੂੰ ਸਾਰਿਆਂ ਨੂੰ ਹਰ ਸਮੇਂ ਪਰਮਾਤਮਾ ਨੂੰ ਕਿਵੇਂ ਯਾਦ ਕਰਨਾ ਚਾਹੀਦਾ ਹੈ। ਦਿਨੋਂ ਦਿਨ ਵੱਧ ਤੋਂ ਵੱਧ ਲੋਕ ਗੁਰੂ ਜੀ ਦੇ ਇਕੱਠੇ ਹੋਣ ਲੱਗ ਪਏ। ਨਜ਼ਦੀਕ ਪਹਾੜੀ ਦੇ ਸਿਖਰ ਤੇ ਇੱਕ ਮੁਸਲਮਾਨ ਪਾਦਰੀ ਰਹਿੰਦਾ ਸੀ, ਜਿਸ ਨੂੰ ਪੀਰ ਵੀ ਕਿਹਾ ਜਾਂਦਾ ਹੈ। ਦਾ ਨਾਮ ਬਾਬਾ ਬਲੀ ਕੰਧਾਰੀ ਸੀ। ਬਲੀ ਕੰਧਾਰੀ ਨੇ ਇੱਕ ਕੁਦਰਤੀ ਚਸ਼ਮੇ ਦੇ ਨੇੜੇ ਹਸਨ ਅਬਦਾਲ ਵਿਖੇ ਇਸ ਪਹਾੜੀ ਤੇ ਇੱਕ ਮਸ਼ਹੂਰ ਡੇਰਾ ਲਾਇਆ ਹੋਇਆ ਸੀ। ਉਸ ਦਾ ਘਰ ਤਾਜ਼ੇ ਪਾਣੀ ਦੇ ਝਰਨੇ ਦੇ ਬਿਲਕੁਲ ਨੇੜੇ ਸੀ, ਜਿੱਥੋਂ ਪਾਣੀ ਕਸਬੇ ਵਿੱਚ ਵਹਿੰਦਾ ਸੀ ਅਤੇ ਫਿਰ ਲੋਕ ਆਪਣੀਆਂ ਸਾਰੀਆਂ ਜ਼ਰੂਰਤਾਂ ਲਈ ਦੀ ਵਰਤੋਂ ਕਰਦੇ ਸਨ। ਨੇੜੇ-ਤੇੜੇ ਤਾਜ਼ੇ ਪਾਣੀ ਦਾ ਕੋਈ ਹੋਰ ਸਰੋਤਾ ਨਹੀਂ ਸੀ, ਇਸ ਲਈ ਬਲੀ ਕੰਧਾਰੀ ਨੇ ਇਸ ਡੇਰੇ ਦੀ ਵਰਤੋਂ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਕੀਤੀ ਜੋ ਉਸ ਦੇ ਵਿਸ਼ਵਾਸ ਦਾ ਪਾਲਣ ਕਰਦੇ ਸਨ ਅਤੇ ਗੈਰ ਵਿਸ਼ਵਾਸੀ ਨੂੰ ਸਜ਼ਾ ਦਿੰਦੇ ਸਨ, ਉਹ ਪਾਣੀ ਨਹੀਂ ਦਿੰਦੇ ਸਨ। ਬਲੀ ਕੰਧਾਰੀ ਇੱਕ ਹੰਕਾਰੀ ਵਿਅਕਤੀ ਸੀ। ਜਦੋਂ ਉਸ ਨੇ ਆਪਣੇ ਸਥਾਨ ਦੀ ਬਜਾਏ ਗੁਰੂ ਨਾਨਕ ਦੇਵ ਜੀ ਦੇ ਆਲੇ-ਦੁਆਲੇ ਲੋਕਾਂ ਨੂੰ ਇਕੱਠਾ ਹੁੰਦਾ ਵੇਖਿਆ ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਇਸ ਲਈ ਉਸ ਨੇ ਝਰਨੇ ਦੇ ਪਾਣੀ ਨੂੰ ਕਸਬੇ ਵੱਲ ਵਹਿਣ ਤੋਂ ਰੋਕ ਦਿੱਤਾ। ਲੋਕ ਨਿਰਾਸ਼ ਹੋ ਗਏ ਅਤੇ ਹੁਣ ਸਵਾਲ ਪੈਦਾ ਹੋਇਆ ਕਿ ਉਹ ਅਤੇ ਉਹਨਾਂ ਦੇ ਪਸ਼ੂ ਪਾਣੀ ਤੋਂ ਬਿਨਾਂ ਕਿਵੇਂ ਗੁਜ਼ਾਰਾ ਕਰਨਗੇ। ਉਹਨਾਂ ਦਾ ਇੱਕ ਟੋਲਾ ਬਾਬਾ ਬਲੀ ਕੰਧਾਰੀ ਕੋਲ ਗਿਆ ਅਤੇ ਉਸ ਨੂੰ ਪਹਿਲਾਂ ਵਾਂਗ ਪਾਣੀ ਦੇਣ ਦੀ ਬੇਨਤੀ ਕੀਤੀ, ਪਰ ਬਾਬਾ ਬਲੀ ਕੰਧਾਰੀ ਨੇ ਗੁੱਸੇ ਨਾਲ ਕਿਹਾ, ਆਪਣੇ ਗੁਰੂ ਕੋਲ ਜਾ, ਜਿਸ ਨੂੰ ਤੁਸੀਂ ਹੁਣ ਰੋਜ਼ਾਨਾ ਜਾ ਕੇ ਪਾਣੀ ਮੰਗਦੇ ਹੋ। ਲੋਕ ਗੁਰੂ ਜੀ ਕੋਲ ਗਏ ਅਤੇ ਸਾਰੀ ਗੱਲ ਦੱਸੀ।
ਗੁਰੂ ਜੀ ਨੇ ਕਿਹਾ, ਆਪਣਾ ਦਿਲ ਨਾ ਹਾਰੋ। ਗੁਰੂ ਜੀ ਨੇ ਕਿਹਾ, ਤੁਸੀਂ ਆਪਣਾ ਦਿਲ ਨਾ ਤੋੜੋ, ਪਰਮਾਤਮਾ ਵਿੱਚ ਭਰੋਸਾ ਰੱਖੋ, ਪਰਮਾਤਮਾ ਵਿੱਚ ਭਰੋਸਾ ਰੱਖੋ, ਉਹ ਤੁਹਾਨੂੰ ਪਿਆਸ ਨਾਲ ਮਰਨ ਨਹੀਂ ਦੇਣਗੇ। ਗੁਰੂ ਜੀ ਨੇ ਫਿਰ ਭਾਈ ਮਰਦਾਨਾ ਜੀ ਨੂੰ ਕਿਹਾ, ਜਾਓ ਅਤੇ ਬਾਬਾ ਬਲੀ ਕੰਧਾਰੀ ਨੂੰ ਬੇਨਤੀ ਕਰੋ ਅਤੇ ਉਸ ਨੂੰ ਕਹੋ ਕਿ ਉਹ ਪਾਣੀ ਨੂੰ ਨਗਰ ਵਿੱਚ ਵਹਾ ਦੇਣ, ਲੋਕਾਂ ਨੂੰ ਪਾਣੀ ਭਰ ਲੈਣ ਦੇਣ। ਭਾਈ ਮਰਦਾਨਾ ਬਲੀ ਕੰਧਾਰੀ ਨੂੰ ਪਾਣੀ ਛੱਡਣ ਦੀ ਅਪੀਲ ਕਰਨ ਗਏ ਤਾਂ ਜੋ ਪਿੰਡ ਦੇ ਲੋਕ ਆਪਣੀ ਪਿਆਸ ਬੁਝਾ ਬੁਝਾ ਸਕਣ ਅਤੇ ਪਿਆਸੇ ਪਸ਼ੂਆਂ ਨੂੰ ਪਾਣੀ ਪਿਲਾਉਣ। ਪਰ ਜਿਉਂ ਹੀ ਭਾਈ ਮਰਦਾਨਾ ਪਹਾੜੀ ਦੀ ਸਿਖਰ ਤੇ ਪਹੁੰਚੇ ਤਾਂ ਬਾਬਾ ਬਲੀ ਕੰਧਾਰੀ ਨੇ ਗੁੱਸੇ ਨਾਲ ਚੀਕਣਾ ਸ਼ੁਰੂ ਕਰ ਦਿੱਤਾ, ਆਪਣੇ ਗੁਰੂ ਕੋਲ ਵਾਪਸ ਜਾਓ ਅਤੇ ਉਹਨਾਂ ਉਹਨਾਂ ਨੂੰ ਕਹੋ ਕਿ ਲੋਕਾਂ ਨੂੰ ਪਾਣੀ ਦੇ ਦੇਣ, ਮੈਂ ਤੁਹਾਨੂੰ ਪਾਣੀ ਨਹੀਂ ਦਿਆਂਗਾ। ਗੁਰੂ ਜੀ ਨੇ ਭਾਈ ਮਰਦਾਨਾ ਨੂੰ ਦੁਬਾਰਾ ਜਾਣ ਲਈ ਕਿਹਾ। ਭਾਵੇਂ ਉਹ ਝਿਜਕਦਾ ਹੀ ਸੀ, ਭਾਈ ਮਰਦਾਨਾ ਨੇ ਬੜੀ ਨਿਮਰਤਾ ਨਾਲ ਬਲੀ ਕੰਧਾਰੀ ਕੋਲ ਜਾ ਕੇ ਪਾਣੀ ਦੀ ਭੀਖ ਮੰਗੀ। ਉਸ ਨੇ ਉਸ ਨੂੰ ਪਾਣੀ ਛੱਡਣ ਲਈ ਬੇਨਤੀ ਕੀਤੀ ਅਤੇ ਬੇਨਤੀ ਕੀਤੀ ਕਿ ਉਹ ਆਪਣੀ ਪਿਆਸ ਬੁਝਾ ਸਕਣ, ਪਰ ਬਲੀ ਕੰਧਾਰੀ ਨੇ ਉਸ ਨੂੰ ਪਾਣੀ ਦੇਣ ਤੋਂ ਫਿਰ ਇਨਕਾਰ ਕਰ ਦਿੱਤਾ ਅਤੇ ਸਖਤ ਸ਼ਬਦਾਂ ਵਿੱਚ ਗਾਲ੍ਹਾਂ ਵੀ ਕੱਢੀਆਂ। ਇਹ ਸਭ ਦੇ ਬਾਵਜੂਦ ਮਰਦਾਨਾ ਅਜੇ ਵੀ ਬਹੁਤ ਨਿਮਰਤਾ ਨਾਲ ਆਪਣੀ ਬੇਨਤੀ ਤੇ ਅੜਿਆ ਰਿਹਾ। ਬਲੀ ਕੰਧਾਰੀ ਨੇ ਫਿਰ ਕਿਹਾ, ਤੁਸੀਂ ਆਪਣੇ ਮਾਲਕ ਨੂੰ ਕਿਉਂ ਨਹੀਂ ਪੁੱਛਦੇ ਜਿਸ ਦੀ ਤੁਸੀਂ ਸੇਵਾ ਕਰਦੇ ਹੋ, ਕੀ ਉਹ ਤੁਹਾਨੂੰ ਪਾਣੀ ਦੇ ਦੇਣ ਦੇਣ ਦੇ ਯੋਗ ਨਹੀਂ ਹੈ? ਕੀ ਉਹ ਤੁਹਾਨੂੰ ਪਾਣੀ ਦੇਣ ਦੇ ਯੋਗ ਨਹੀਂ ਹਨ? ਭਾਈ ਮਰਦਾਨਾ ਗੁਰੂ ਜੀ ਕੋਲ ਪਰਤਿਆ ਅਤੇ ਬਾਬਾ ਬਲੀ ਕੰਧਾਰੀ ਨੇ ਜੋ ਕਿਹਾ ਸੀ ਉਸ ਨੂੰ ਬਿਆਨ ਕਰ ਦਿੱਤਾ। ਨੇ ਉਸ ਨੂੰ ਇੱਕ ਵਾਰ ਫਿਰ ਭੇਜਿਆ। ਭਾਈ ਮਰਦਾਨਾ ਜਾਣ ਤੋਂ ਬਹੁਤ ਝਿਜਕਦਾ ਸੀ ਕਿਉਂਕਿ ਉਹ ਜਾਣਦਾ ਸੀ ਕਿ ਬਲੀ ਆਪਣਾ ਮਨ ਨਹੀਂ ਬਦਲੇਗਾ। ਫਿਰ ਵੀ ਭਾਈ ਮਰਦਾਨਾ ਨੇ ਗੁਰੂ ਗੁਰੂ ਜੀ ਦੀ ਬੇਨਤੀ ਮੰਨ ਲਈ, ਪਰ ਉਹ ਫਿਰ ਉਹ ਪਾਣੀ ਲੈ ਕੇ ਖਾਲੀ ਹੱਥ ਪਰਤ ਆਇਆ। ਲੋਕਾਂ ਦੀ ਨਿਰਾਸ਼ਾ ਹਰ ਸੰਕਟ ਵੱਧਦੀ ਗਈ। ਗੁਰੂ ਜੀ ਨੇ ਕਿਹਾ, ਆਪਣਾ ਦਿਲ ਨਾ ਹਾਰੋ, ਪਰਮਾਤਮਾ ਮਹਾਨ ਹੈ, ਦਿਆਲੂ ਹੈ, ਉਹ ਜਿੱਥੋਂ ਚਾਹੇ ਝਰਨੇ ਵਹਾ ਸਕਦਾ ਹੈ। ਆਓ ਅਸੀਂ ਸਾਰੇ ਉਸ ਅੱਗੇ ਅਰਦਾਸ ਕਰੀਏ। ਉਹਨਾਂ ਸਾਰਿਆਂ ਨੇ ਰਲ ਕੇ ਬਹੁਤ ਹੀ ਲਗਨ ਨਾਲ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ। ਫਿਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੈਰਾਂ ਹੇਠੋਂ ਪੱਥਰ ਚੁੱਕ ਲਿਆ। ਉਸੇ ਸਮੇਂ ਗੁਰੂ ਜੀ ਨੇ ਜਿੱਥੇ ਪੱਥਰ ਨੂੰ ਚੁੱਕਿਆ ਸੀ, ਉੱਥੋਂ ਠੰਡੇ ਸਾਫ਼ ਪਾਣੀ ਦੀ ਛੋਟਾ ਜਿਹਾ ਝਰਨਾ ਵਹਿਣ ਲੱਗ ਪਿਆ। ਇਸੇ ਦੇ ਨਾਲ ਹੀ ਬਾਬਾ ਬਲੀ ਕੰਧਾਰੀ ਦਾ ਬਹਾਰ ਸੁੱਕਣ ਲੱਗਾ। ਉਹ ਗੁੱਸੇ ਨਾਲ ਲਾਲ ਲਾਲ ਪੀਲੇ ਹੋ ਗਏ। ਉਹ ਆਪਣੇ ਗੁੱਸੇ ਨੂੰ ਕਾਬੂ ਨਹੀਂ ਕਰ ਸਕਿਆ। ਆਪਣੇ ਮਨ ਦੀ ਇਸ ਪਾਗਲ ਅਵਸਥਾ ਵਿੱਚ ਪਹਾੜੀ ਦੀ ਚੋਟੀ ਤੋਂ ਉਸਨੇ ਇੱਕ ਵੱਡੀ ਚਟਾਨ ਨੂੰ ਗੁਰੂ ਜੀ ਵੱਲ ਧੱਕ ਦਿੱਤਾ। ਚਟਾਨ ਤੋਂ ਇੱਕ ਪੱਥਰ ਗੁਰੂ ਜੀ ਵੱਲ ਡਿੱਗਦਾ ਹੋਇਆ ਆਇਆ। ਬਲੀ ਕੰਧਾਰੀ ਨੇ ਸੋਚਿਆ ਕਿ ਚਟਾਨ ਦਾ ਪੱਥਰ ਗੁਰੂ ਜੀ ਦੇ ਹੁਣ ਤੱਕ ਵੱਜ ਚੁੱਕਿਆ ਹੋਵੇਗਾ। ਗੁਰੂ ਜੀ ਨੇ ਚੁੱਪਚਾਪ ਅਤੇ ਸ਼ਾਂਤੀ ਨਾਲ ਆਪਣਾ ਹੱਥ ਉਠਾਇਆ ਤੇ ਆਪਣਾ ਹੱਥ ਉਠਾਇਆ ਅਤੇ ਪੱਥਰ ਉਸੇ ਵੇਲੇ ਰੁਕ ਗਿਆ ਜਦੋਂ ਇਹ ਗੁਰੂ ਜੀ ਦੇ ਹੱਥ ਨੂੰ ਛੂਹ ਗਈ ਛੂਹ ਗਿਆ।
ਗੁਰੂ ਜੀ ਦਾ ਹੱਥ ਪੱਥਰ ਉੱਤੇ ਛਾਪਿਆ ਹੋਇਆ ਸੀ। ਬਲੀ ਕੰਧਾਰੀ ਦਾ ਹੰਕਾਰ ਟੁੱਟ ਗਿਆ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ,
ਇੰਨਾ ਵੱਡਾ ਪੱਥਰ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਉਸੇ ਵੇਲੇ ਉਸ ਨੇ ਮਹਿਸੂਸ ਕੀਤਾ ਕਿ ਗੁਰੂ ਪਰਮਾਤਮਾ ਦਾ ਵਿਅਕਤੀ ਸੀ ਅਤੇ ਪਰਮਾਤਮਾ ਨੇ ਆਪ ਆਪਣੇ ਭਗਤ ਦੀ ਰੱਖਿਆ ਕੀਤੀ ਹੈ। ਉਹ ਝੱਟ ਹੇਠਾਂ ਆਇਆ ਅਤੇ ਗੁਰੂ ਜੀ ਦੇ ਪੈਰੀਂ ਪੈ ਗਿਆ। ਗੁਰੂ ਜੀ ਨੇ ਉਸ ਨੂੰ ਕਿਹਾ, ਉੱਠ ਮੇਰੇ ਮਿੱਤਰ, ਪਰਮਾਤਮਾ ਦੇ ਪ੍ਰੇਮੀਆਂ ਵਾਂਗ ਜਿਉ, ਸਾਰਿਆਂ ਨਾਲ ਦਇਆ ਕਰੋ, ਸਾਰਿਆਂ ਨਾਲ ਰਹੋ। ਦੀ ਹਥੇਲੀ ਦੀ ਛਾਪ ਵਾਲੀ ਚਟਾਨ ਅੱਜ ਵੀ ਮੌਜੂਦ ਹੈ। ਉਸ ਥਾਂ ਤੇ ਇੱਕ ਸੁੰਦਰ ਗੁਰਦੁਆਰਾ ਹੈ,
ਜਿਸ ਨੂੰ ਪੰਜਾ ਸਾਹਿਬ ਕਿਹਾ ਜਾਂਦਾ ਹੈ।
ਸਰਦਾਰ ਹਰੀ ਸਿੰਘ ਨਲਵਾ ਨੇ ਸਿੱਖ ਰਾਜ ਦੌਰਾਨ ਸਿੰਧ ਪ੍ਰਾਂਤ ਨੂੰ ਜਿੱਤਣ ਤੋਂ ਬਾਅਦ ਇਸ ਸਥਾਨ ਤੇ ਸੁੰਦਰ ਵਿਸ਼ਾਲ ਗੁਰਦੁਆਰਾ ਅਤੇ ਸਰੋਵਰ ਬਣਵਾਇਆ ਸੀ। ਬਹੁਤ ਸਾਰੇ ਲੋਕ ਇਸ ਇਸ ਸਾਈਡ ਤੇ ਜਾਂਦੇ ਹਨ ਅਤੇ ਗਰਮੀ ਦੇ ਮੌਸਮ ਮੌਸਮ ਦੌਰਾਨ ਠੰਡੇ ਪਾਣੀ ਵਿੱਚ ਇਸ਼ਨਾਨ ਕਰਦੇ ਹਨ, ਜੋ ਉਸ ਦਿਨ ਪਰਮਾਤਮਾ ਨੇ ਗੁਰੂ ਤੇ ਉਸਦੇ ਪੈਰੋਕਾਰਾਂ ਨੂੰ ਪ੍ਰਗਟ ਕੀਤਾ ਸੀ। ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ
ਵੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਡੇ YouTube channel Guru da banda ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।